ਜਿੰਦਾਬਾਦ ਜਿੰਦਾਬਾਦ ਪੱਟੜ ਸਰਕਾਰ ਦਾ ਰਵਾਈ ਕੱਖਣਾ ਰਵਾਈ ਕੱਖਣਾ ਰਵਾਈ ਕੱਖਣਾ ਸਰਕਾਰ ਦਾ ਵੇੜਾਈ ਕਰਕਾ ਜੈ ਜੈ ਕਰਕੇ ਵੇੜਾਈ ਕਰਕਾ ਪੀ ਛੋਦੀ ਦਾ ਰਵਾਈ ਕੱਖਣਾ ਰਵਾਈ ਕੱਖਣਾ ਆਜੇ ਪੱਟਿਆ ਨੂੰ ਵੀ ਬਣਾਉਣਾ ਹੈ ਆਮ ਆਦਮੀ ਦਾ ਵੇੜਾਈ ਕਰਕਾ ਜੈ ਜੈ ਕਰਕੇ ਵੇੜਾਈ ਕਰਕਾ ਧੰਨਵਾਦ ਜੀ ਧੰਨਵਾਦ ਇਹ ਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਜਿੰਦਾਬਾਦ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ ਜਿਹੜੇ ਰਾਜ ਦੇ ਆਗੂਆਂ ਦੇ ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜਿਹੜਾ ਮੇਰਾ ਪ੍ਰਧਾਨ ਦਿਆਲ ਸਿੰਘ ਮੀਆਂ ਵੇ ਨੇ ਅੱਜ ਜਿਹੜਾ ਇਹ ਮੋਰਚਾ ਲੱਗਾ ਵਾ ਇਹ ਕਰਕੇ ਲੱਗਾ ਵਾ ਜਿਹੜੇ ਕੱਚੇ ਮੁਲਾਜ਼ਮਾਂ ਆ ਉਹਨਾਂ ਦਾ ਹੱਕ ਆ ਵੀ ਮੰਨਿਆ ਹੈ ਭਗਵੰਦ ਮਾਨ ਭੇ ਜਦੋਂ ਮੇਰੀ ਸਰਕਾਰ ਬਣੂ ਮੈਂ ਪੱਕੇ ਕਰੂੰਗਾ ਉਹਨਾਂ ਨੂੰ ਅਜੇ ਤਾਈਂ ਪੱਕੇ ਨਹੀਂ ਕੀਤਾ ਹੋਰ ਜਿੰਨੇ ਵੀ ਆਪਣੇ ਵਿਭਾਗਾਂ ਚਾਹੇ ਬਿਜਲੀ ਵਿਭਾਗਾ ਚਾਹੇ ਹੋਰ ਜਲ ਵਿਭਾਗਾ ਜਿੰਨੇ ਵੀ ਅਸੀਂ ਆਂਦੇ ਪੰਜਾਬ ਦੇ ਕੱਚੇ ਮੁਲਾਜ਼ਮਾਂ ਉਹਨਾਂ ਸਾਰਿਆਂ ਨੂੰ ਪੱਕੇ ਕਰਨਾ ਜੀਦਾ ਤਾਂ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਹੈਗਾ ਤੇ ਅਸੀਂ ਸਾਡੀ ਜਹੇ ਬੰਦੀ ਜਿਹੜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ ਇਹਨਾਂ ਦੀ ਮਹਤਵਤਾਤੀ ਆਈ ਆ ਕਿਤੇ ਵੀ ਇਹਨਾਂ ਦਾ ਧਰਨਾ ਹੋਵੇ ਜਦੋਂ ਵੀ ਸਾਨੂੰ ਯਾਦ ਕਰਨਗੇ ਅਸੀਂ ਆਵਾਂਗੇ ਜੇ ਸਰਕਾਰ ਕਿਤੇ ਇਹਨਾਂ ਦੇ ਜ਼ੁਲਮ ਕਰਦੀ ਆ ਪਰਚੇ ਕਰਦੀ ਆ ਜਾਂ ਕੋਈ ਲਾਠੀ ਚਾਰਜ ਕਰਨ ਦਾ ਸੋਚਦੀ ਆ ਤੇ ਬਿਲਕੁਲ ਉਪਲੇਖੇ ਹੋਗੇ ਬਿਲਕੁਲ ਕਿਸਾਨ ਜਹੇ ਬੰਦੀਆ ਇਹਨਾਂ ਦੇ ਨਾਲ ਖੜੀਆਂ ਹੋਣਗੀਆਂ ਆਪਾਂ ਅਫੀਸ਼ਰ ਜੀ ਕਿਹਾ ਕਿ ਮੇਰੀ ਸਰਕਾਰ ਨੂੰ ਦਿੱਤਾ ਕਰੋ ਜੇ ਭਗਵਾਨ ਦਮਾ ਤੇ ਕਹਿੰਦਾ ਹੈ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ ਪਰ ਭਗਵਾਨ ਦਮਾਨ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਆਂਦਾ ਹੈ ਤੇਰੀ ਸਰਕਾਰਾਂ ਦੇ ਚੌਥਾਥਿਆ ਨਸ਼ਾ ਖਤਮ ਕਰ ਦਾਂਗੇ ਹੋ ਗਿਆ ਵਾ ਤੂੰ ਆਂਦਾ ਘਰ ਘਰ ਨੌਕਰੀਆਂ ਦਵਾਗੇ ਕਿੰਨੇ ਆਖ ਨੂੰ ਤੂੰ ਘਰ ਘਰ ਨੌਕਰੀਆਂ ਦਿੱਤੀਆਂ ਨੌਕਰੀਆਂ ਵਾਸਤੇ ਤੇ ਤੂੰ ਜਾ ਕੇ ਬਿਹਾਰ ਚੋਂ ਨਿਹਾਉਣ ਡਿਆ ਵਾ ਰਾਜਸਥਾਨ ਚੋਂ ਨਿਹਾਉਣ ਡਿਆ ਕਿ ਸਾਡੇ ਬੱਚੇ ਪੜ੍ਹੇ ਲਿਖੇ ਨਹੀਂਗੇ ਸਾਡੇ ਬੱਚਿਆਂ ਨੂੰ ਹਾਂ ਤੋਹਾ ਦਿੱਤਾ ਵਾ ਬੜਾ ਕੋਹ ਦਿੱਤਾ ਵਾ ਸਮੈਗ ਦਿੱਤੀ ਜੀ ਸਾਡੇ ਬੱਚਿਆਂ ਨੂੰ ਜਿਹੜੇ ਮੈਂ ਨਾ ਮਾਰਿਆ ਜੀ ਸਾਡੇ ਬੱਚੇ ਤੁਹਾਡੇ ਤੋਂ ਦੁਖੀ ਹੋ ਕੇ ਜੜਿਆ ਬਾਹਰਲੇ ਮੁਲਕਾਂ ਨੂੰ ਮੂੰਹ ਕਰਨ ਦੇ ਆ ਬਿਲਕੁਲ ਇਹਨਾਂ ਦੇ ਸਾਥ ਨਾਲ ਅਸੀਂ ਖੜੇ ਆ ਜੀ ਜਦੋਂ ਸਾਨੂੰ ਹੁਕਮ ਦੇਣ ਗਿਆਵਾਂਗੇ ਅਸੀਂ ਜਿੰਦਗੀ ਦੇ ਭਾਗ ਸਾਡਾ ਜਵਰ ਸੁਵਾਈਆ ਸਾਡਾ ਟਰਾਂਟਾ 22 ਕੇ ਜੱਜ ਜੱਤ ਜੱਤ ਜੀ ਮੇਰਾ ਨਾਮ ਹਾਕਮ ਸੁਮਿਤ ਢੇਠਾ ਜੀ ਮੈਂ ਜਲਸਪਲਾਈ ਯੂਨੀਅਨ ਦਾ ਸੂਬੇ ਦਾ ਗੁਮਾਂ ਤੇ ਨਾਲ ਠੇਕਾ ਮਹਾਰਾਜਮ ਸਿੰਘਰ ਸਮੋਰਚਾ ਪੰਜਾਬ ਦੇ ਵਿੱਚ ਕੰਮ ਕਰਦੇ ਆਂਗੇ ਸਰਦਾਰਤਾ ਦੇ ਬਾਹਰ ਖੜ ਕੇ ਨਾਰੇबाजी ਕੀਤੀ ਜਾ ਰਹੀ ਹੈ ਕਿਹੜੀਆਂ ਮੰਗਾਂ ਲੈ ਕੇ ਜੀ ਆਏ ਇਹ ਸਾਡੇ ਪੰਜਾਬ ਦੇ ਲੋਕਾਂ ਦੀ ਜਾਂ ਸਾਡੇ ਜਿਹੜੇ ਅਸੀਂ ਕੱਚੇ ਕਾਮਿਆਂਗੇ ਜੋ ਪਿਛਲੇ 10-15 15 ਸਾਲਾਂ ਤੋਂ ਬਖਵਾਖ ਅਦਾਰਿਆਂ ਦੇ ਵਿੱਚ ਕੰਮ ਕਰਦੇ ਆਂ ਇਹ ਸਾਡੀ ਬਦਕਿਸਮਤੀ ਹੈ ਕਿ ਸਾਨੂੰ ਆਪੋ ਆਪਣੇ ਅਦਾਰਿਆਂ ਦੇ ਗੇਟਾਂ ਅੱਗੇ ਜਾਂ ਦਫ਼ਤਰਾਂ ਅੱਗੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਰੇਬਾਜੀ ਆ ਉਹ ਕਰਨੀ ਪੈਂਦੀ ਹੈ ਕਿਉਂਕਿ ਜੇਕਰ ਇਸ ਥਰਮਲ ਪਲਾਂਟ ਦੀ ਗੱਲ ਕਰੀਏ ਜਿਸ ਦੇ ਗੇਟ ਅੱਗੇ ਅੱਜ ਆਪਾਂ ਖੜੇ ਆਂਗੇ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਾਂ ਨੇ ਬਾਵਾ ਬਾਈ ਖੱਟਰ ਵਾਸਤੇ ਜਦੋਂ ਇਹ ਗੱਲ ਕਹੀ ਗਈ ਸੀ ਕਿ ਪਿਛਲੇ ਸਰਕਾਰਾਂ ਵੱਲੋਂ ਜਿਹੜੇ ਥਰਮਲ ਨੇ ਉਹ ਬੰਦ ਕੀਤੇ ਗਏ ਨੇ ਪਰੰਤੂ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਹੜਾ ਇਹ ਥਰਮਲ ਪਲਾਂਟ ਹੈਗਾ ਜਿਹੜਾ ਇਹ ਖਰੀਦਿਆ ਗਿਆ ਹੈਗਾ ਪਰੰਤੂ ਅਸੀਂ ਪੰਜਾਬ ਦੇ ਮੁੱਖ ਮੰਤਰੀ ਤੋਂ ਇੱਕ ਸਵਾਲ ਪੁੱਛ ਦਿਆਂਗੇ ਕਿ ਤੁਸੀਂ ਇਹ ਥਰਮਲ ਪਲਾਂਟ ਆ ਜਿਹੜਾ ਖਰੀਦ ਕੇ ਲੋਕਾਂ ਨੇ ਵਾਵਾ ਹੀ ਖੱਟ ਲਈ ਪਰੰਤੂ ਇਸ ਥਰਮਲ ਪਲਾਂਟ ਦੇ ਵਿੱਚ ਜਿਹੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਪੰਜਾਬ ਦੇ ਵਸਿੰਦੇ ਪੰਜਾਬ ਦੇ ਨੌਜਵਾਨ ਲੰਮੇ ਅਰਸੇ ਤੋਂ ਕੰਮ ਕਰਦੇ ਆ ਰਹੇ ਸੀ ਕੀ ਤੁਸੀਂ ਉਹਨਾਂ ਨੂੰ ਪੱਕਾ ਕੀਤਾਗਾ ਨਹੀਂ ਕੀਤਾਗਾ ਉਹ ਕੰਮ ਹੈ ਅੱਜ ਵੀ ਆਰਥਿਕ ਤੌਰ ਦੇ ਉੱਪਰ ਮਾਨਸਿਕ ਤੌਰ ਦੇ ਉੱਪਰ ਅੱਜ ਵੀ ਉਹਨਾਂ ਕੰਮਿਆਂ ਦਾਗਾ ਜਿਹੜਾ ਸੋਚਣਾਗਾ ਉਹ ਕੀਤਾ ਜਾ ਰਿਹਾ ਅੱਜ ਇਹ ਵਧਾਈ ਦੇ ਪਾਤਰ ਨੇ ਕਿ ਇਹਨਾਂ ਵੱਲੋਂ ਗੇਟ ਦੇ ਉੱਪਰ ਰੈਲੀ ਕਰਕੇ ਅੱਜ ਠੇਕਾ ਮਜ਼ਦੂਰ ਸੰਘਰਸ਼ ਮੋਰਚਾ ਪੰਜਾਬ ਦੇ ਨਾਲ ਜੋਟੀ ਪਾਈ ਹੈਗੀ ਤੇ ਜਿਹੜਾ ਠੇਕਾ ਮਜ਼ਦੂਰ ਸੰਘਰਸ਼ ਮੋਰਚਾ ਪੰਜਾਬ ਹੈਗਾ ਲਗਾਤਾਰ ਸਮੁੱਚੇ ਪੰਜਾਬ ਦੇ ਕੱਚੇ ਕੰਮਿਆਂ ਨੂੰ ਪੱਕੇ ਕਰਾਉਣ ਵਾਸਤੇ ਲਗਾਤਾਰ ਸੰਘਰਸ਼ਾ ਜਿਹੜਾ ਉਹ ਕਰਦਾ ਆ ਰਿਹਾ ਹੈਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਲਗਾਤਾਰ ਜਿਹੜੇ ਸੰਘਰਸ਼ ਨੇਕੋ ਕਰਦੇ ਰਾਂਗੇ ਜਿੰਨਾ ਚਿਰ ਠੇਕਾ ਮਜ਼ਦੂਰ ਸੰਘਰਸ਼ ਮੋਰਚਾ ਪੰਜਾਬ ਦੇ ਵਿੱਚ ਸ਼ਾਮਲ ਜਥੇਬੰਦੀਆਂ ਨੇ ਜਿਹੜੀਆਂ ਸਮੁੱਚੇ ਵਰਕਰਾਂ ਨੂੰ ਆਪੋ ਆਪਣੇ ਵਿਭਾਗਾਂ ਦੇ ਵਿੱਚ ਲੈ ਕੇ ਸ਼ਾਮਲ ਕਰਕੇ ਰੈਗੂਲਰ ਕੀਤਾ ਜਾਣਾ ਉਹਨਾਂ ਚਿਰ ਜਿਹੜਾ ਸੰਘਰਸ਼ ਨੇਗੇ ਉਹ ਜਾਰੀ ਚੱਲਣਗੇ ਇਹ ਧੰਨਵਾਦ ਹੈ ਇਹਨਾਂ ਦਾ ਕਿ ਇਹਨਾਂ ਨੇ ਜਥੇਬੰਦੀ ਕਰਕੇ ਅੱਜ ਆਪਣੇ ਹੱਕਾਂ ਪ੍ਰਤੀ ਆਪਣੀਆਂ ਆਵਾਜ਼ਾਂ ਜਿਹੜੀ ਉਹ ਬੁਲੰਦ ਕਰੀ ਹੈਗੀ ਆਉਣ ਵਾਲੇ ਦਿਨਾਂ ਦੇ ਵਿੱਚ ਸਮੂਥੇ ਪੰਜਾਬ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਜਿਹੜੀ ਆਪਣੀ ਲੜਾਈ ਹੈਗੀ ਉਹ ਬਿਲਕੁਲ ਜ਼ਰੂਰ ਜਿੱਤਾਂਗੇ ਆਪਣੇ ਜਿਹੜੇ ਰੋਜ਼ਗਾਰ ਨੇਗੇ ਉਹ ਅਸੀਂ ਪੱਕੇ ਕਰਵਾਵਾਂਗੇ ਸਰਕਾਰ ਨੂੰ ਵੀ ਚੇਤਾਵਨੀ ਘੜੇ ਲੋ ਸਰਕਾਰ ਨੂੰ ਸਾਡੀ ਇਹ ਚੇਤਾਵਨੀ ਹੈ ਕਿ ਆਏ ਪਰਸੋਂ ਨੂੰ 20 ਤਰੀਕ ਨੂੰ ਪੰਜਾਬ ਦੀ ਜਿਹੜੀ ਸਬ ਕਮੇਟੀ ਬਣੀ ਹੋਈ ਹੈਗੀ ਉਹਦੇ ਨਾਲ ਠੇਕਾ ਮਜ਼ਦਮਿਕਾਂ ਦਾ ਮੋਰਚਾ ਪੰਜਾਬ ਦੀ ਮੀਟਿੰਗ ਹੈਗੀ ਜੇਕਰ ਉਸ ਮੀਟਿੰਗ ਦੇ ਵਿੱਚ ਸਾਡੇ ਕੱਚੇ ਕਾਮਿਆਂ ਦੇ ਫਰਾਂਦੀ ਪਾਲਿਸੀ ਬਣਾਈ ਹੋਈ ਹੈਗੀ ਸਾਡੇ ਮੰਗਾ ਮਸਲੇ ਸਰਕਾਰ ਹੱਲ ਕਰਦੀ ਹੈਗੀ ਤਾਂ ਠੀਕ ਹੈ ਜੇਕਰ ਮੀਟਿੰਗ ਨਹੀਂ ਹੁੰਦੀਗੀ ਤਾਂ 21 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰੀ ਅਰਥੀਪੂਕ ਮੁਜਾਰੇ ਕੀਤੇ ਜਾਣਗੇ ਤੇ 11 ਸਤੰਬਰ ਨੂੰ ਪੰਜਾਬ ਦਾ ਮੁੱਖ ਮੰਤਰੀ ਤੇ ਪੰਜਾਬ ਦਾ ਵਿੱਤ ਮੰਤਰੀ ਹਰਪਾਲ ਚੀਮਾ ਸੰਗਰੂਰ ਸ਼ਹਿਰ ਦੇ ਵਿੱਚ ਪੰਜਾਬ ਦੀ ਮੁੱਖ ਮੰਤਰੀ ਦੀ ਕੋਠੀ ਦਾ ਜਿਹੜਾ ਘਰਾਉ ਦਾਗਾ ਉਹ ਅਗਲਾ ਐਲਾਨਾਂਗਾ ਠੇਕਾ ਮਲਾਜਮ ਸਿੰਘ ਮੋਰਚਾ ਪੰਜਾਬ ਦੇ ਵੱਲੋਂ ਦਿੱਤਾ ਹੋਇਆਗਾ ਆਨਲੀਆਂ ਮਜੂਰਾ ਦਾ ਦਾਵਾ ਲਾਜਮਾਨੀਆਂ ਹਾਂਜੀ ਮੈਂ ਗੁਰਪ੍ਰੀਤ ਸਿੰਘ ਪਾਵਰਪਲਾਂਟ ਵਰਕਰ ਯੂਨੀਅਨ ਗੁੰਜਲ ਸਾਹਿਬ ਬਤੌਰ ਪ੍ਰਧਾਨ ਸੂਬਾ ਤੁਹਾਡੇ ਵੱਲੋਂ ਕਵਲਪੁਰ ਦੇ ਬਾਹਰ ਰਾਂਡਾਰੇ ਬਾਜੀ ਵਿੱਚ ਪਲੇਅਰ ਲਾ ਕੇ ਕੀਤੀ ਜਾਂਦੀ ਸਾਡੀਆਂ ਜੀ ਇਹੀ ਹੈ ਜੀ ਪਹਿਲੀਆਂ ਤਾਂ ਅਸੀਂ ਪੰਜਾਬ ਦੇ ਕੇਕਾ ਮਲਵਾ ਸੰਘਰਸ਼ ਮੋਰਚੇ ਦੇ ਬੈਨਰ ਰੇਟ ਜਿਹੜੀ ਅੱਜ ਗਵਾਹੀ ਹੋਈ ਆ ਉਹਨਾਂ ਨਾਲ ਸਾਡੀ ਜਿਹੜੀ ਡਿਊਟੀ ਪਈ ਆ ਔਰ ਕਿਸਾਨ ਸੰਘਰਸ਼ ਕਮੇਟੀ ਸਾਨੂੰ ਪਹਿਲੇ ਦਿਨ ਤੋਂ ਜਿਹੜੀ ਸਪੋਰਟ ਕਰ ਰਹੀ ਆ ਮੰਗਾ ਸੀ ਇਹ ਹੈ ਜੀ ਸਾਨੂੰ ਜਿਹੜਾ ਇੱਕ ਚਿੱਟਾ হাতি ਕਿਹਾ ਜਾਂਦਾ ਸੀ ਪਲਾਂਟ ਨੂੰ ਤਾਂ ਚਿੱਟਾ হাতি ਖਰੀਦਿਆ ਗਿਆ ਪਰ ਜਿਹੜੇ ਵਰਕਰ ਆ ਉਹਨਾਂ ਬਾਰੇ ਹਜੇ ਤੱਕ ਸਰਕਾਰ ਵੱਲੋਂ ਕੁਝ ਨਹੀਂ ਸੋਚਿਆ ਗਿਆ ਜੀ ਨਾ ਤਾਂ ਕੋਈ ਉਹਨਾਂ ਦੀ ਕੋਈ ਪੱਕੀ ਨੌਕਰੀ ਦਾ ਨਾ ਕੋਈ ਪੈਨਸ਼ਨ ਦਾ ਨਾ ਕੋਈ ਉਹਨਾਂ ਦੀ ਡੈਥ ਕੇਸ ਬਾਰੇ ਡਬਲਿਊਓਚ ਪਾਲਿਸੀ ਦੀ ਆਪਾਂ ਗੱਲ ਕਰਦੇ ਆਂ ਉਸ ਬਾਰੇ ਵੀ ਰੋਜ਼ਗਾਰ ਨਹੀਂ ਗਿਆ ਬਾਕੀ ਤੁਸੀਂ ਆਹ ਰੋਡ ਵੀ ਦੇਖ ਹੀ ਰਹੇ ਜੇ ਜਾਣ ਤਲੀ ਦੇ ਧਰ ਕੇ ਜਿਹੜੇ ਆ ਵਰਕਰ ਆਪਣੀ ਡਿਊਟੀ ਕਰਕੇ ਜਾਂਦੇ ਆ ਪਰ ਸਰਕਾਰ ਵੱਲੋਂ ਕੁਝ ਵੀ ਇਹਦੇ ਬਾਰੇ ਬੈਨੇਫਿਟ ਨਹੀਂ ਦਿੱਤਾ ਜਾਂਦਾ ਜੀ ਜਿਹੜੀ ਅੱਖ ਦਿਖਾਈ ਗੁਰੂਪਾਲ ਸਿੰਘ ਦੇ ਬੱਚਾ ਬੱਚਾ ਬਾਰੇ ਸਰਕਾਰ ਨੂੰ ਸਾਡੀ ਇਹੀ ਅਪੀਲ ਆ ਜੀ ਜਿੱਦਾਂ ਸਾਡੇ ਸਾਰੇ ਮੋਦਬਰ ਆਗੂ ਨੇ 10 ਤੱਕ ਕਿਸਾਨ ਸੰਘਰਸ਼ ਕਮੇਟੀ ਵੱਲੋਂ ਵੀ ਸੂਬਾ ਪੱਧਰ ਦੇ ਸਾਧ ਸੰਘਰਸ਼ ਮੂਰਤੀ ਦੇ ਬੈਨਰ ਹੇਠ ਜੋ ਵੀ ਅਗਲੀਆਂ ਰਣਨੀਤੀਆਂ ਘੜੀਆਂ ਜਾਣਗੀਆਂ ਉਸ ਵੱਲੋਂ ਅਸੀਂ ਪੂਰਨ ਤੌਰ ਤੇ ਨਦੀ ਮਾਅਦ ਕਰਦੇ ਹਾਂ